ਸਿਆਸਤ ਦੇ ਵਿੱਚ ਇੱਕ ਬਹੁਤ ਹੀ ਵੱਡਾ ਭੂਚਾਲ ਆਉਣ ਵਾਲਾ ਹੈ। ਦੱਸ ਦਈਏ ਕਿ ਸੀਨੀਅਰ ਵਕੀਲ HS Phoolka Akali Dal 'ਚ ਸ਼ਾਮਿਲ ਹੋਣਗੇ। ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ। ਤਾਂ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ Akali Dal ਨੂੰ ਮੁੜ ਸੁਰਜੀਤ ਕਰਾਂਗੇ, ਕਿਉਂਕਿ Akali Dal ਪੰਜਾਬ ਦੀ ਇੱਕ ਪੰਥਕ ਪਾਰਟੀ ਹੈ ਜਿਹੜੀ ਲਗਾਤਾਰ ਪੰਜਾਬ, ਪੰਜਾਬੀ ਅਤੇ ਸਿੱਖਾਂ ਦੀ ਗੱਲ ਕਰਦੀ ਹੈ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਜੇਕਰ ਸਾਲਾਂ ਦੀ ਗੱਲ ਕਰੀਏ, Akali Dal ਤੋਂ ਬਹੁਤ ਗਲਤੀਆਂ ਹੋਈਆਂ, ਇਹ ਜ਼ਿਕਰ ਕਰਦੇ ਨਜ਼ਰ ਆਏ। ਤੇ ਉਹਨਾਂ ਨੇ ਕਿਹਾ ਕਿ Akali Dal ਲੀਡਰਾਂ ਦੇ ਵੱਲੋਂ ਆਪਣੀਆਂ ਗਲਤੀਆਂ ਸਵੀਕਾਰ ਵੀ ਕੀਤੀਆਂ ਗਈਆਂ ਨੇ, ਪਰ ਜਿਸ ਤਰੀਕੇ ਦੇ ਨਾਲ Akali Dal ਲਗਾਤਾਰ ਵਿਵਾਦਾਂ 'ਚ ਘਿਰ ਰਿਹਾ ਸੀ, ਸੁਖਬੀਰ ਸਿੰਘ ਬਾਦਲ ਸਣੇ ਹੋਰ ਕਈ ਲੀਡਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਐਲਾਨਿਆ ਹੋਇਆ ਸੀ, ਜਿਸ ਤੋਂ ਬਾਅਦ ਸਜ਼ਾ ਲਗਾਈ ਗਈ। ਤਾਂ ਲਗਾਤਾਰ ਸੁਖਬੀਰ ਸਿੰਘ ਬਾਦਲ ਸਣੇ ਬਾਕੀ ਲੀਡਰ ਜਿਹੜੇ ਨੇ ਉਹ ਸਜ਼ਾ ਕੱਟਦੇ ਨਜ਼ਰ ਆ ਰਹੇ ਨੇ। ਪਰ ਇਸ ਦੇ ਵਿਚਕਾਰ ਲਗਾਤਾਰ Akali Dal ਚਰਚਾ 'ਚ ਹੈ, ਕਿਉਂਕਿ Akali Dal ਦੇ ਵਿੱਚ ਨਵੀਂ ਲੀਡਰਸ਼ਿਪ ਨੂੰ ਭਰਤੀ ਕਰਨ ਦੀ ਮੰਗ ਕੀਤੀ ਜਾ ਰਹੀ ਸੀ। ਜਥੇਦਾਰ ਸਾਹਿਬ ਦੇ ਵੱਲੋਂ ਵੀ ਆਦੇਸ਼ ਜਾਰੀ ਕੀਤਾ ਗਿਆ ਸੀ ਕਿ Akali Dal ਇੱਕ ਬੈਠਕ ਸੱਦੇ, ਮੀਟਿੰਗ ਕਰੇ, ਜਿਸ ਦੇ ਵਿੱਚ ਨਵੀਂ Akali Dal ਲੀਡਰਸ਼ਿਪ ਜਿਹੜੇ ਭਰਤੀ ਕੀਤੇ ਜਾਣ ਲੀਡਰ। ਪਰ ਹੁਣ ਇਸ ਦੇ ਵਿਚਕਾਰ ਇਹ ਖਬਰ ਹੈ ਕਿ HS Phoolka ਜਿਹੜੇ ਨੇ ਉਹ Akali Dal ਦੇ ਵਿੱਚ ਸ਼ਾਮਿਲ ਹੋਣਗੇ। ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਦਾ ਐਲਾਨ ਕੀਤਾ ਗਿਆ ਤੇ ਨਾਲ ਹੀ ਉਹ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਦੀ ਵੀ ਨਿੰਦਾ ਕਰਦੇ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਲਗਾਤਾਰ ਪ੍ਰਧਾਨ ਜਿਹੜੇ ਨੇ Akali Dal ਦੇ ਪ੍ਰਧਾਨਗੀ ਦੇ ਅਹੁਦੇ ਤੋਂ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ ਹੈ, ਤਾਂ ਹੁਣ ਨਵੇਂ ਪ੍ਰਧਾਨ ਦੀ ਵੀ ਚੋਣ ਹੋਣੀ ਹੈ। ਇਸ ਦੇ ਨਾਲ ਹੀ ਹੋਰ ਕਈ ਲੀਡਰ ਜਿਹੜੇ ਨੇ ਭਰਤੀ ਕੀਤੇ ਜਾਣਗੇ। ਮੁੜ ਤੋਂ Akali Dal ਨੂੰ ਸੁਰਜੀਤ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਹੁਣ ਇਸ ਦੇ ਵਿਚਕਾਰ HS Phoolka ਜਿਹੜੇ ਨੇ ਉਹ Akali Dal ਜੁਆਇਨ ਕਰਨਗੇ। ਤਾਂ ਵਧੇਰੇ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਸੁਖਵਿੰਦਰ ਮੌਜੂਦ ਨੇ। ਸੁਖਵਿੰਦਰ ਜੀ, ਜਿਸ ਤਰੀਕੇ ਦੇ ਨਾਲ ਹੁਣ HS Phoolka ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਉਹ Akali Dal ਦੇ ਵਿੱਚ ਸ਼ਾਮਿਲ ਹੋਣਗੇ, ਤਾਂ ਹੋਰ ਕੀ ਕੁਝ ਜਾਣਕਾਰੀ ਹੈ?
ਪਹਿਲੀ ਗੱਲ ਤਾਂ ਇਹ ਹੈ ਕਿ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਕਿਉਂਕਿ ਜਿਹੜੇ ਮਕਸਦ ਦੇ ਲਈ ਜਥੇਦਾਰ ਸਾਹਿਬ ਨੇ ਇਹ ਫੈਸਲਾ ਲਿਆ ਸੀ, ਉਸ ਮਕਸਦ ਉੱਤੇ ਮੋਹਰ ਲੱਗਦੀ ਦਿਖਾਈ ਦਿੱਤੀ ਹੈ ਕਿ ਪਹਿਲਾਂ ਇੱਕ ਸਾਫ਼ ਸੁਥਰੀ ਸ਼ਖਸੀਅਤ, ਜਿਨ੍ਹਾਂ ਦਾ ਮਾਣ ਮਰਿਆਦਾ ਪੰਥ ਦੇ ਵਿੱਚ, ਸਿੱਖਾਂ ਦੇ ਵਿੱਚ ਚੰਗਾ ਰੁਤਬਾ ਰੱਖਦੇ ਨੇ, ਬਤੌਰ ਵਿਧਾਇਕ ਵੀ ਉਹਨਾਂ ਦੀ ਕਾਰਗੁਜ਼ਾਰੀ ਨੂੰ ਚੰਗਾ ਮੰਨਿਆ ਗਿਆ ਸੀ। ਦਾਖਾ ਤੋਂ ਜਦ 2017 ਦੇ ਵਿੱਚ ਉਹ ਵਿਧਾਇਕ ਬਣਦੇ ਨੇ, ਉਸ ਤੋਂ ਬਾਅਦ ਅਸਤੀਫਾ ਦੇ ਦਿੱਤਾ ਗਿਆ ਸੀ ਤੇ ਉੱਥੋਂ ਮਨਪ੍ਰੀਤ ਸਿੰਘ ਇਆਲੀ ਜਿਹੜੇ ਵਿਧਾਇਕ ਬਣਦੇ ਸੀ। ਤੇ ਹੁਣ HS Phoolka ਨੇ ਆਪਣੇ ਆਪ ਨੂੰ ਬਤੌਰ ਇੱਕ ਰੀ-ਐਂਟਰੀ ਜਿਹੜੀ ਸ਼ਾਮਿਲ ਹੋਣ ਦੀ ਸਿਆਸਤ ਵਿੱਚ ਰੀ-ਐਂਟਰੀ ਦੀ ਪਹਿਲ ਕੀਤੀ ਹੈ, ਆਪਣੇ ਆਪ ਦੇ ਵਿੱਚ ਚੰਗਾ ਕਦਮ ਹੈ, ਕਿਉਂਕਿ ਪੰਜਾਬ ਨੂੰ ਤੇ Akali Dal ਨੂੰ ਚੰਗੇ ਲੀਡਰਾਂ ਦੀ ਬਹੁਤ ਜ਼ਰੂਰਤ ਹੈ, ਜਿਹੜੇ ਕਿ ਬੁੱਧੀਜੀਵੀ ਹੋਣ, ਜਿਹੜੇ ਕਿਸੇ ਮਕਸਦ, ਖਾਸ ਮਕਸਦ ਲਈ ਚੱਲੇ ਆਉਂਦੇ ਹੋਣ। ਉਸ ਉੱਤੇ ਹੁਣ ਜਿਸ ਮਕਸਦ ਲਈ ਅਕਾਲ ਤਖਤ ਸਾਹਿਬ ਨੇ ਇਹ ਫੈਸਲਾ ਲਿਆ ਸੀ, ਉਸ ਉੱਤੇ ਮੋਹਰ ਲੱਗਦੀ ਦਿਖਾਈ ਦਿੱਤੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਹੋਰ ਲੀਡਰਸ਼ਿਪ ਵੀ Akali Dal ਦੇ ਵਿੱਚ ਸ਼ਾਮਲ ਹੁੰਦੀ ਦਿਖਾਈ ਦੇਵੇ, ਕਿਉਂਕਿ ਜਿਹੜੇ ਬਾਗੀ ਧੜਾ ਸੀ ਉਸ ਬਾਰੇ ਵੀ ਕਿਹਾ ਸੀ ਕਿ ਤੁਸੀਂ ਵੀ Akali Dal ਦੀ ਚੜ੍ਹਤ ਦੇ ਲਈ ਕੰਮ ਕਰੋ, ਤੇ ਹੁਣ ਉਹ ਕਦੋਂ ਵਾਪਸੀ ਕਰਦੇ ਨੇ ਇਹ ਵੀ ਦੇਖਣ ਵਾਲਾ ਹੋਵੇਗਾ। ਤੇ ਜਿਹੜਾ Akali Dal ਦੀ ਜਿਹੜੀ ਕਮੇਟੀ ਬਣਾਈ ਗਈ ਆ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ, ਉਹ ਕਦੋਂ ਜਿਹੜੇ ਵਿਧੀ ਵਿਧਾਨ ਦੇ ਅਕੋਰਡਿੰਗ ਜਿਹੜੀਆਂ ਨਵੀਆਂ ਭਰਤੀਆਂ ਸ਼ੁਰੂ ਕਰਦੀ ਹੈ, ਤੇ ਆਉਣ ਵਾਲਾ ਵਕਤ ਦੱਸੇਗਾ। ਪਰ ਇਹ ਚੰਗੀ ਖਬਰ ਹੈ ਪੰਜਾਬ ਦੇ ਲਈ ਤੇ Akali Dal ਨੂੰ ਪਿਆਰ ਕਰਨ ਦੇ ਲਈ, ਜਿਹੜੇ ਪਿਆਰ ਕਰਦੇ ਨੇ Akali Dal ਨੂੰ ਜਾਂ Akali Dal ਦੀ ਚੜ੍ਹਤ ਦੇ ਦੇਖਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਬਹੁਤ ਵੱਡੀ ਤੇ ਖਾਸ ਖਬਰ ਹੈ ਕਿ ਜਿਹੜੇ ਐਚ ਐਸ ਫੂਲਕਾ ਨੇ ਉਹਨਾਂ ਦੀ ਸਿਆਸਤ ਦੇ ਵਿੱਚ ਰੀ-ਐਂਟਰੀ ਹੋ ਰਹੀ ਹੈ ਤੇ ਉਹਨਾਂ ਨੇ ਆਪਣੇ ਆਪ ਨੂੰ ਕਿਹਾ ਕਿ Akali Dal ਦੇ ਵਿੱਚ ਉਹ ਸ਼ਾਮਲ ਹੋਣਗੇ। ਹੁਣ ਆਉਣ ਵਾਲਾ ਵਕਤ ਦੱਸੇਗਾ ਕਿ ਉਹ ਕਿਸ ਅਹੁਦੇ ਤੇ ਆਉਂਦੇ ਨੇ, ਕਿਸ ਪਦਵੀ ਤੇ ਆਉਂਦੇ ਨੇ, ਕਿਉਂਕਿ ਖਾਸ ਰੁਤਬਾ Aam Adami Party ਦੇ ਵਿੱਚ ਵੀ ਉਹਨਾਂ ਦਾ ਰਿਹਾ ਸੀ। ਹਾਲਾਂਕਿ ਵਾਦ ਵਿਵਾਦ ਵੀ ਉਹਨਾਂ ਦਾ ਚੱਲਦਾ ਰਿਹਾ, ਪਰ ਅਚਾਨਕ ਅਸਤੀਫਾ ਦੇ ਦਿੰਦੇ ਨੇ ਤੇ ਸਿਆਸਤ ਤੋਂ ਦੂਰੀ ਬਣਾ ਲੈਂਦੇ ਨੇ ਤੇ ਫਿਰ ਆਪਣੇ ਕਿੱਤੇ ਜਿਹੜਾ ਵਕੀਲੀ ਵਾਲਾ ਕਿੱਤਾ ਹੈ ਉਹਦੇ ਵਿੱਚ ਉਹ ਲੱਗ ਜਾਂਦੇ ਨੇ ਤੇ ਲਗਾਤਾਰ ਉਹ ਸਿੱਖਾਂ ਦੇ ਲਈ ਕੰਮ ਕਰਦੇ ਰਹਿੰਦੇ ਨੇ। 1984 ਦੇ ਲਈ ਉਹ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਦੇ ਲਈ ਕੰਮ ਕਰਦੇ ਰਹਿੰਦੇ ਨੇ। ਜੀ ਪ੍ਰਭ।
ਜਿਸ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਲਗਾਤਾਰ ਅਸੀਂ ਵੀ ਦੇਖਦੇ ਹਾਂ ਕਿ ਐਚ ਐਸ ਫੂਲਕਾ ਲਗਾਤਾਰ ਸਿੱਖਾਂ ਦੀ ਜੇਕਰ ਨਸਲਕੁਸ਼ੀ ਦੀ ਗੱਲ ਕਰੀਏ ਲਗਾਤਾਰ ਮੁੱਦਾ ਚੁੱਕਦੇ ਨੇ, ਇਨਸਾਫ ਵੀ ਦਵਾਇਆ, ਅਜੇ ਤੱਕ ਵੀ ਉਹਨਾਂ ਪੀੜਤਾਂ ਦੀ ਆਵਾਜ਼ ਚੁੱਕਦੇ ਨਜ਼ਰ ਆਉਂਦੇ ਨੇ। ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਉਹ ਮੁੜ Akali Dal ਦੇ ਵਿੱਚ, ਉਹ Akali Dal ਦੇ ਵਿੱਚ ਸ਼ਾਮਿਲ ਹੋਣਗੇ। ਹੋ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਕਈ ਵੱਡੇ ਜਿਹੜੇ ਚਿਹਰੇ ਨੇ, ਸਿੱਖ ਆਗੂ ਨੇ ਜੁੜੇ ਹੋਏ ਨੇ, ਉਹ ਵੀ ਸ਼ਾਮਿਲ ਹੋ ਸਕਦੇ ਨੇ।
ਬਿਲਕੁਲ ਪ੍ਰਭ, ਹੋ ਸਕਦੇ ਨੇ, ਕਿਉਂਕਿ ਹਰ ਇੱਕ ਚੀਜ਼ ਦੀ ਸੰਭਾਵਨਾ ਹਮੇਸ਼ਾ ਬਣੀ ਰਹਿੰਦੀ ਹੈ। ਇੱਕ ਐਚ ਐਸ ਫੂਲਕਾ ਦਾ ਵੀ ਚੰਗਾ ਕਦਮ ਹੈ ਤੇ Akali Dal ਨੂੰ ਪਿਆਰ ਕਰਨ ਵਾਲਿਆਂ ਦੇ ਲਈ ਇਹ ਖੁਸ਼ੀ ਵਾਲੀ ਖਬਰ ਹੈ, ਤੇ ਕਿਉਂਕਿ ਹਮੇਸ਼ਾ ਮੰਨਿਆ ਜਾਂਦਾ ਹੈ ਕਿ ਪੰਜਾਬ ਨੂੰ ਜੇਕਰ ਕੋਈ ਬਚਾ ਸਕਦਾ ਤਾਂ ਉਹ Akali Dal ਹੈ। ਉਹ ਭਾਵੇਂ Akali Dal ਦਾ ਕੋਈ ਵਿਰੋਧੀ ਹੋਵੇ, ਭਾਵੇਂ Akali Dal ਦਾ ਵਿਰੋਧੀ ਹੋਵੇ, ਭਾਵੇਂ ਕੋਈ ਆਪਣਾ ਹੋਵੇ, ਹਮੇਸ਼ਾ ਮੰਨਦਾ ਕਿ Akali Dal ਹੀ ਪੰਜਾਬ ਨੂੰ ਬਚਾ ਸਕਦਾ ਤੇ ਪੰਜਾਬ ਨੂੰ ਪਿਆਰ ਕਰਨ ਵਾਲਿਆਂ ਲਈ ਵੀ ਸਮਝ ਸਕਦੇ ਹਾਂ ਕਿ ਇਹ ਚੰਗੀ ਖਬਰ ਹੈ, Akali Dal ਨੂੰ ਪਿਆਰ ਕਰਨ ਵਾਲਿਆਂ ਲਈ ਵੀ ਚੰਗੀ ਕਦਮ ਹੈ। ਤੇ ਇਸੇ ਤਰੀਕੇ ਐਚ ਐਸ ਫੂਲਕਾ ਕਿਉਂਕਿ ਸਿਆਸਤ ਦੇ ਵਿੱਚ ਰਹੇ ਨੇ, Aam Adami Party ਦੇ ਨਾਲ ਜੁੜੇ ਰਹੇ ਨੇ, ਤਾਂ ਇੱਕ ਕਾਡਰ ਹੈ ਜਿਹੜਾ ਉਹ ਲੀਡਰ ਦੇ ਨਾਲ ਮਜ਼ਬੂਤ ਹੁੰਦਾ, ਕਾਡਰ ਜੁੜ ਜਾਂਦਾ ਤੇ ਉਹ ਕਾਡਰ ਐਚ ਐਸ ਫੂਲਕਾ ਦੇ ਨਾਲ ਜ਼ਰੂਰ ਆਵੇਗਾ, ਕਿਉਂਕਿ ਦਾਖਾਂ ਤੋਂ ਐਚ ਐਸ ਫੂਲਕਾ ਵਿਧਾਇਕ ਬਣੇ ਸੀ ਤੇ ਵਿਧਾਇਕ ਬਣਨ ਤੋਂ ਬਾਅਦ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ ਤੇ ਸਿਆਸਤ ਤੋਂ ਕਿਨਾਰਾ ਕਰ ਲਿਆ ਸੀ, ਤੇ ਹੁਣ ਦੁਬਾਰਾ ਰੀ-ਐਂਟਰੀ ਦੀ ਉਹਨਾਂ ਵੱਲੋਂ ਗੱਲ ਕਹੀ ਗਈ ਹੈ ਤੇ Akali Dal ਦੇ ਵਿੱਚ ਸ਼ਮੂਲੀਅਤ ਦੀ ਗੱਲ ਕੀਤੀ ਹੈ, ਕਿਉਂਕਿ ਉਹ ਹਮੇਸ਼ਾ 1984 ਦੇ ਜਿਹੜੇ ਕੇਸ ਸੀ ਉਹਨਾਂ ਦੇ ਲੜਦੇ ਹੋਏ ਦਿਖਾਈ ਦਿੰਦੇ ਸੀ ਤੇ ਸਿਆਸਤ ਦੇ ਵਿੱਚ ਸਿੱਖਾਂ ਦੇ ਵਿੱਚ ਇੱਕ ਖਾਸ ਨਾਂ ਹੈ, ਇੱਕ ਰਿਸਪੈਕਟ ਹੈ ਉਹਨਾਂ ਦੇ ਨਾਲ। ਜਿੱਥੇ ਉਹ ਜਾਣਗੇ, ਜਿਸ ਪਾਰਟੀ ਦੇ ਵਿੱਚ ਜਾਣਗੇ, ਉਹ ਇੱਜ਼ਤ ਵੀ ਨਾਲ ਹੀ ਜਾਏਗੀ। ਤੇ ਇਸ ਤਰੀਕੇ ਦੇ ਨਾਲ ਜਿਸ ਮਕਸਦ ਦੇ ਲਈ ਅਕਾਲ ਤਖਤ ਸਾਹਿਬ ਨੇ ਫੈਸਲਾ ਕੀਤਾ ਸੀ ਕਿ ਨਵੇਂ ਸਿਰੇ ਤੋਂ Akali Dal ਨੂੰ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਗਈ ਸੀ, ਕਮੇਟੀ ਬਣਾਈ ਗਈ ਸੀ, ਤੇ ਹੁਣ ਉਸੇ ਤਰੀਕੇ ਦੇ ਜਿਹੜਾ ਮਕਸਦ ਸੀ ਉਸ ਨੂੰ ਬੂਰ ਪੈਂਦਾ ਦਿਖਾਈ ਦਿੰਦਾ ਤੇ ਪਹਿਲਾ ਜਿਹੜਾ ਵੱਡਾ ਲੀਡਰ ਹੈ ਐਚ ਐਸ ਫੂਲਕਾ, ਉਹ ਸ਼ਾਮਿਲ ਹੋਣ ਲਈ ਤਿਆਰ ਨੇ। ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਜਿਹੜੇ ਲੀਡਰ ਨੇ ਉਹ ਸ਼ਾਮਿਲ ਹੋਣ। ਇਹ ਸ਼ੁਰੂਆਤ ਹੈ, ਉਹਨਾਂ ਦੇ ਨਾਲ ਵੱਡੇ ਲੀਡਰ ਵੀ ਹੋ ਸਕਦੇ ਨੇ। ਹਾਲਾਂਕਿ ਜਦ ਇੱਕ 2019 ਦੀ ਲੋਕ ਸਭਾ ਦੇ ਵਿੱਚ ਵੀ ਬਹੁਤ ਵੱਡਾ ਇੱਕ ਡੈਮੋਕ੍ਰੈਟਿਕ ਅਲਾਇੰਸ ਬਣਿਆ ਸੀ, ਜਿਸ ਦੇ ਵਿੱਚ ਬੈਂਸ ਭਰਾ ਸੀ, ਸੁਖਪਾਲ ਸਿੰਘ ਖਹਿਰਾ ਸੀ, ਡਾਕਟਰ ਗਾਂਧੀ ਸੀ, ਤੇ ਪਰ ਬਾਅਦ ਦੇ ਵਿੱਚ ਜਿਹੜੀ ਉਹਨਾਂ ਦੀ ਸਹਿਮਤੀ ਨਹੀਂ ਬਣੀ ਸੀ। ਅਕਸਰ ਸਿਆਸਤ ਦੇ ਵਿੱਚ ਇਹ ਹੁੰਦਾ ਰਿਹਾ ਕਿ ਜਿੱਥੇ ਵੱਡੇ ਚਿਹਰੇ ਆ ਜਾਂਦੇ ਨੇ, ਵੱਡੇ ਲੀਡਰ ਆ ਜਾਂਦੇ ਨੇ, ਉੱਥੇ ਸਹਿਮਤੀ ਨਹੀਂ ਬਣਦੀ। ਪਰ ਹੁਣ ਆਉਣ ਵਾਲਾ ਵਕਤ ਦੱਸੇਗਾ, ਜਿਹੜਾ ਵਿਧੀ ਵਿਧਾਨ Akali Dal ਦਾ, ਉਸ ਵਿਧੀ ਵਿਧਾਨ ਦੇ ਅਕੋਰਡਿੰਗ ਜੇਕਰ ਚੀਜ਼ਾਂ ਹੁੰਦੀਆਂ ਨੇ ਤਾਂ ਆਪਣੇ ਆਪ ਦੇ ਵਿੱਚ ਪੰਜਾਬ ਦੇ ਲਈ, Akali Dal ਦੇ ਲਈ ਇਹ ਬਹੁਤ ਚੰਗਾ ਕਦਮ ਹੋਵੇਗਾ। ਜੀ ਪ੍ਰਭ।
ਬਿਲਕੁਲ, ਪਰ ਇਸ ਦੇ ਵਿਚਕਾਰ ਇੱਕ ਬਹੁਤ ਵੱਡਾ ਸਵਾਲ ਹੈ ਕਿ ਕੀ ਹੋ ਸਕਦਾ ਹੈ ਐਚ ਐਸ ਫੂਲਕਾ ਨੂੰ Akali Dal ਦਾ ਪ੍ਰਧਾਨ ਚੁਣ ਲਿਆ ਜਾਵੇ, ਕਿਉਂਕਿ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਪ੍ਰਧਾਨ ਨੂੰ ਲੈ ਕੇ ਕਾਫੀ ਜਿਹੜੀ ਹੈ ਚਰਚਾ ਜਿਹੜੀ ਹੈ ਛਿੜੀ ਹੋਈ ਹੈ।
ਬਿਲਕੁਲ ਪ੍ਰਭ, ਹੁਣ ਸੰਭਾਵਨਾ ਹਰ ਇੱਕ ਚੀਜ਼ ਦੀ ਬਣੀ ਹੋਈ ਹੈ, ਕਿਉਂਕਿ ਪਹਿਲਾਂ ਤਾਂ ਮੰਨਿਆ ਜਾ ਰਿਹਾ ਸੀ ਕਿ ਕਿਸੇ ਵੀ ਤਰੀਕੇ ਕੁਝ ਵੀ ਹੋ ਜਾਵੇ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦੇਣਗੇ, ਪਰ ਉਹਨਾਂ ਨੇ ਅਸਤੀਫਾ ਵੀ ਦਿੱਤਾ ਤੇ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਤੋਂ ਹੁਕਮ ਹੋ ਗਿਆ ਕਿ ਸਾਰੀ ਲੀਡਰਸ਼ਿਪ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ ਤੇ ਉਸ ਤੋਂ ਬਾਅਦ Akali Dal ਨੂੰ ਮੁੜ ਸੁਰਜੀਤ ਕਰਨ ਦੇ ਲਈ ਇੱਕ ਕਮੇਟੀ ਬਣਾਈ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਫੈਸਲੇ ਲਏ ਜਾਣਗੇ। ਤੇ ਉਸ ਤਰੀਕੇ ਤੋਂ ਬਾਅਦ ਹੁਣ ਜੇਕਰ ਜੋ ਸੰਵਿਧਾਨ ਹੈ, ਜੋ ਵਿਧੀ ਵਿਧਾਨ Akali Dal ਦਾ, ਉਸ ਦੇ ਅਕੋਰਡਿੰਗ ਫੈਸਲੇ ਹੁੰਦੇ ਨੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਵੱਡੇ ਲੀਡਰ Akali Dal ਦੇ ਵਿੱਚ ਸ਼ਾਮਿਲ ਹੋ ਸਕਦੇ ਨੇ ਤੇ ਨਾਲ ਦੀ ਨਾਲ ਇਹ ਵੀ ਹੋ ਸਕਦਾ ਕਿ ਹਰਵਿੰਦਰ ਸਿੰਘ ਫੂਲਕਾ ਹੋਣ ਜਾਂ ਫਿਰ ਕੋਈ ਹੋਰ ਲੀਡਰ ਹੋਵੇ, ਪ੍ਰਧਾਨ ਬਣਨ ਦੀਆਂ ਸੰਭਾਵਨਾ। ਹਰ ਇੱਕ ਵਿਅਕਤੀ ਸੋਚਦਾ ਕਿ ਮੈਂ ਪ੍ਰਧਾਨ ਬਣਾਂ, ਪਰ ਜਿਸ ਦੇ ਉੱਤੇ ਵਰਕਿੰਗ ਕਮੇਟੀ ਦੀ ਮੋਹਰ ਲੱਗੇਗੀ, ਡੈਲੀਗੇਟਸ ਨੇ ਜਿਹੜੇ Akali Dal ਦੇ ਵਿੱਚ ਡੈਲੀਗੇਟਸ ਨੇ ਉਹ ਪ੍ਰਧਾਨ ਚੁਣਦੇ ਨੇ ਤੇ ਵਰਕਿੰਗ ਕਮੇਟੀ ਕੋਲ ਵੀ ਇਹ ਜਿਹੜਾ ਅਧਿਕਾਰ ਹੁੰਦਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇਗਾ ਕਿ ਕੌਣ ਪ੍ਰਧਾਨ ਬਣੇਗਾ। ਜਿਸ ਵਿਅਕਤੀ ਵਿਸ਼ੇਸ਼ ਦੇ ਨਾਂ ਤੇ ਸਹਿਮਤੀ ਬਣੇਗੀ ਉਹੀ ਪ੍ਰਧਾਨ ਬਣੇਗਾ, ਕਿਉਂਕਿ ਪ੍ਰਧਾਨਗੀ ਦੀ ਦੌੜ ਦੇ ਵਿੱਚ ਜਿੱਥੇ ਮੌਜੂਦਾ ਲੀਡਰਸ਼ਿਪ ਹੋਵੇਗੀ, ਉਹ ਭਾਵੇਂ ਦਲਜੀਤ ਸਿੰਘ ਚੀਮਾ ਹੋਣ ਜਾਂ ਫਿਰ ਮਹੇਸ਼ ਚੰਦਰ ਗਰੇਵਾਲ ਹੋਣ ਜਿਹੜੇ ਇਸ ਸਮੇਂ ਮੌਜੂਦ ਨੇ, ਜਾਂ ਫਿਰ ਬਾਗੀ ਧੜੇ ਦੇ ਵਿੱਚੋਂ ਪਰਮਿੰਦਰ ਢੀਂਡਸਾ ਹੋਰੀ ਹੋਣ ਜਾਂ ਵਡਾਲਾ ਹੋਰੀ ਹੋਣ, ਉਹ ਲਗਾਤਾਰ ਵਾਪਸੀ ਕਰਨਗੇ ਤੇ ਪ੍ਰਧਾਨਗੀ ਦੀ ਦੌੜ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਤੇ ਹਰਸਿਮਰਤ ਕੌਰ ਬਾਦਲ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਅੱਖੋਂ ਓਹਲੇ ਨਹੀਂ ਕੀਤਾ ਜਾ ਸਕਦਾ। ਬਿਕਰਮ ਮਜੀਠੀਆ ਨੇ ਜਾਂ ਅੰਮ੍ਰਿਤਪਾਲ ਧੜਾ, ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਅੰਮ੍ਰਿਤਪਾਲ ਧੜਾ Akali Dal ਦੇ ਵਿੱਚ ਵਾਪਸੀ ਕਰਦਾ ਤਾਂ ਉਹ ਧੜਾ ਵੀ ਕਹੇਗਾ ਕਿ ਸਾਡਾ ਬੰਦਾ ਪ੍ਰਧਾਨ ਬਣਨਾ ਚਾਹੀਦਾ ਤੇ ਜਿਹੜਾ ਫੂਲਕਾ ਧੜਾ ਉਹਦਾ ਜਿਹੜੇ ਉਹਨਾਂ ਦੇ ਨਾਲ ਸ਼ਾਮਿਲ ਹੋਣਗੇ ਉਹ ਧੜਾ ਵੀ ਕਹੇਗਾ ਕਿ ਐਚ ਐਸ ਫੂਲਕਾ ਪ੍ਰਧਾਨ ਬਣਨੇ ਚਾਹੀਦੇ ਨੇ। ਹਰ ਇੱਕ ਵੱਡੇ ਲੀਡਰ ਦੇ ਨਾਲ ਉਹਨਾਂ ਦੇ ਨਾਲ ਕਾਡਰ ਵੀ ਆਏਗਾ, ਜਿਹੜੇ ਵਰਕਰ ਨੇ ਉਹ ਵੀ ਆਉਣਗੇ ਨੇ ਤੇ ਵੋਟਾਂ ਵੀ ਆਉਣਗੀਆਂ। ਤੇ ਇਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇਗਾ ਕਿ ਕਿਸ ਤਰੀਕੇ ਦਾ ਮਾਹੌਲ Akali Dal ਦੇ ਵਿੱਚ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਦੇਖਣ ਨੂੰ ਮਿਲਦਾ। ਹਾਂ, ਇਹ ਗੱਲ ਦੀ ਜ਼ਰੂਰ ਸੰਭਾਵਨਾ ਹੈ ਕਿ ਐਚ ਐਸ ਫੂਲਕਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਚੰਗਾ ਚਿਹਰਾ ਤੇ ਪ੍ਰਧਾਨ ਹੋ ਸਕਦੇ ਨੇ Akali Dal ਦੇ। ਜੀ
ਬਿਲਕੁਲ, ਤਾਂ ਲਗਾਤਾਰ Akali Dal ਦੀ ਪ੍ਰਧਾਨਗੀ ਨੂੰ ਲੈ ਕੇ ਮੁੱਦਾ ਉੱਠ ਰਿਹਾ ਸੀ, ਤਾਂ ਹੁਣ ਇਸ ਦੇ ਵਿੱਚ ਵੱਡਾ ਧਮਾਕਾ ਹੋਣ ਵਾਲਾ ਹੈ। ਐਚਐਸ ਫੂਲਕਾ Akali Dal ਜੁਆਇਨ ਕਰਨਗੇ। ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਸ ਸਮੇਂ ਹੋਰ ਕੀ ਕੁਝ ਕਿਹਾ ਇੱਕ ਵਾਰ ਸਮੇਂ।
ਅੱਜ ਦਾ ਮੁੱਦਾ ਪੰਜਾਬ ਦੀ ਹਾਲਤ। ਪੰਜਾਬ ਦਾ ਹਾਲ ਦੇਖ ਕੇ ਬਹੁਤ ਬਹੁਤ ਸਾਰੇ ਐਸੇ ਬੜੀ ਵੱਡੀ ਗਿਣਤੀ 'ਚ ਪੰਜਾਬੀ ਨੇ ਜਿਨ੍ਹਾਂ ਨੂੰ ਪੰਜਾਬ ਦਾ ਬਹੁਤ ਫਿਕਰ ਹੈ ਤੇ ਉਹ ਕੁਝ ਕਰਨਾ ਚਾਹੁੰਦੇ ਆ। ਬਿਨਾਂ ਕਿਸੇ ਐਕਸਪੈਰੀਮੈਂਟ ਸੀ, ਉਹ ਕੋਈ ਬਹੁਤਾ ਕਾਮਯਾਬ ਨਹੀਂ ਰਿਹਾ, ਤਾਂ ਕਰਕੇ ਕਿਸੇ ਦਾ ਨਈ ਪਾਰਟੀ ਬਣਾਉਣ ਵਾਲੇ ਪਾਸੇ ਨੂੰ ਵੀ ਬਹੁਤੀ ਹਿੰਮਤ ਨਹੀਂ ਹੋਈ। ਹੁਣ ਇੱਕ ਨਵੀਂ ਉਮੀਦ ਜਾਗੀ ਆ ਜਦੋਂ ਇਹ ਹੁਣ ਅਕਾਲ ਤਖਤ ਸਾਹਿਬ ਨੇ Akali Dal ਦੇ ਬਾਰੇ ਜੋ ਫੈਸਲਾ ਲਿਆ, ਉਹ ਫੈਸਲਾ ਲੈ ਕੇ Akali Dal ਜੋ ਕਿ ਪੰਜਾਬ ਦੀ ਆਪਣੀ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ, ਤੇ ਉਸ ਨੂੰ ਕਿਹਾ ਕਿ ਇਹਦੀ ਮੈਂਬਰਸ਼ਿਪ ਦੂਜੀ ਵਾਰੀ ਤੋਂ ਸ਼ੁਰੂ ਕਰੋ, ਮੈਂਬਰ ਬਣਾਓ, ਨਵੇਂ ਡੈਲੀਗੇਟ ਚੁਣੋ ਤੇ ਪਾਰਟੀ ਨੂੰ ਇੱਕ ਤਰ੍ਹਾਂ ਦਾ ਰੀਕਨਸਟੀਟਿਊਟ ਕੀਤਾ ਜਾਵੇ। ਇੱਕ ਮੌਕਾ ਆ ਗਿਆ ਕਿ ਜਿਸ ਮਕਸਦ ਦੇ ਕਰਕੇ Akali Dal ਦਾ ਗਠਨ ਹੋਇਆ ਸੀ, ਉਹ ਸਿਧਾਂਤਾਂ ਦੇ ਉੱਤੇ Akali Dal ਨੂੰ ਚਲਾਇਆ ਜਾਵੇ। ਇਹ ਇੱਕ ਬਹੁਤ ਵੱਡਾ ਮੌਕਾ ਇਹ ਆਇਆ ਤਾਂ ਇਹਦੇ ਨਾਲ ਇੱਕ ਉਮੀਦ ਵੀ ਜਾਗੀ ਆ ਕਿ ਪੰਜਾਬ ਦੀ ਆਪਣੀ ਉਹ ਪਾਰਟੀ ਜਿਹੜੇ ਕਿ ਜਿਨ੍ਹਾਂ ਦਾ ਮੇਨ ਮਕਸਦ ਹੀ ਪੰਜਾਬ, ਸਭ ਤੋਂ ਪਹਿਲਾਂ ਪੰਜਾਬ ਹੀ ਆਉਂਦਾ, ਕਿਉਂਕਿ ਪੰਜਾਬ ਦੇ ਵਿੱਚ ਪਾਰਟੀ ਦੀ ਪੰਜਾਬ ਦੀਆਂ ਸਮੱਸਿਆ ਬੜੀਆਂ ਪੈਕੂਲੀਅਰ ਨੇ, ਬਾਕੀ ਸਟੇਟਾਂ ਤੋਂ ਅਲੱਗਾ ਨੇ। ਇੰਡੀਆ ਦੇ ਵਿੱਚ ਹੋਰ ਵੀ ਕੁਝ ਸਟੇਟਸ ਐਸੀਆਂ ਨੇ ਜਿਨ੍ਹਾਂ ਦੀਆਂ ਪੰਜਾਬ ਵਾਂਗੂ ਪੈਕੂਲੀਅਰ ਜੋ ਸਿਚੁਏਸ਼ਨ ਹੈ, ਆਪਣੀਆਂ ਪ੍ਰੋਬਲਮਸ ਨੇ, ਜਿਵੇਂ ਬੰਗਾਲ ਹੋਇਆ, ਜਿਵੇਂ ਤਾਮਿਲਨਾਡੂ ਹੋਇਆ। ਇਸੇ ਕਰਕੇ ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਸਟੇਟਾਂ ਵਿੱਚ ਵੀ ਹਮੇਸ਼ਾ ਹੀ ਰੀਜਨਲ ਪਾਰਟੀਆਂ ਜ਼ਿਆਦਾ ਸਕਸੈਸਫੁਲ ਰਹੀਆਂ। ਜਿੰਨੀਆਂ ਵੀ ਸੈਂਟਰਲ ਪਾਰਟੀਆਂ ਹੁੰਦੀਆਂ, ਉਹ ਸੈਂਟਰਲ ਪਾਰਟੀਆਂ ਦਾ ਧਿਆਨ ਉਹਨਾਂ ਪ੍ਰੋਬਲਮ ਜਿਹੜੀਆਂ ਸਟੇਟ ਦੀਆਂ ਸਪੈਸੀਫਿਕ ਪ੍ਰੋਬਲਮ ਨੇ, ਪੈਕੂਲੀਅਰ ਪ੍ਰੋਬਲਮ ਨੇ, ਉਹਨਾਂ ਵਾਲੇ ਪਾਸੇ ਨੂੰ ਨਹੀਂ ਜਾਂਦਾ। ਇਹ ਪਿੱਛੇ ਵੀ ਪੰਜਾਬ 'ਚ ਵੀ ਹਮੇਸ਼ਾ ਦੇਖਿਆ ਗਿਆ ਕਿ ਇਹ ਸੈਂਟਰਲ ਪਾਰਟੀਆਂ ਦਾ ਧਿਆਨ ਜ਼ਿਆਦਾ ਸੈਂਟਰਲ ਮੁੱਦਿਆਂ ਦੇ ਉੱਤੇ ਇਕੱਤਰ ਹੁੰਦਾ।
ਪੰਜਾਬ ਦੇ ਮੁੱਦਿਆਂ ਤੇ ਨਹੀਂ ਹੁੰਦਾ। ਪਾਰਟੀਆਂ 'ਚ ਗਏ ਤਾਂ ਕਿ Akali Dal ਇਹਨਾਂ ਨੂੰ ਦੇ ਲੀਡਰਾਂ ਨੂੰ ਰਿਲਾਈਜ਼ ਕਰਾਇਆ ਜਾਵੇ, ਕਈ ਦੂਜੀਆਂ ਪਾਰਟੀਆਂ ਤੋਂ ਬਾਹਰ ਰਹਿ ਕੇ ਲੜੇ। ਅੱਜ ਹੁਣ ਉਹ ਸਾਰੇ ਲੋਕ ਜਿਨ੍ਹਾਂ ਨੇ 10-12 ਸਾਲ ਤੋਂ ਇਸ Akali Dal ਦੀ ਲੀਡਰਸ਼ਿਪ ਦੇ ਖਿਲਾਫ ਲੜਾਈ ਲੜੀ ਆ, ਅੱਜ ਮੌਕਾ ਕਿ ਉਹ ਸਾਰੇ ਹੁਣ Akali Dal ਦੇ ਵਿੱਚ ਆ। ਜਿਵੇਂ ਕਿ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਮਤਭੇਦ ਭੁੱਲ ਜਾਓ, ਹੁਣ ਉਹ ਪੁਰਾਣੇ ਸਾਰੇ ਮਤਭੇਦ ਭੁੱਲ ਜਾਣੇ ਚਾਹੀਦੇ ਆ ਤੇ ਇੱਕ ਨਵੀਂ ਉਮੀਦ ਦੇ ਨਾਲ ਇੱਕ ਨਵੀਂ ਸ਼ੁਰੂਆਤ ਕੀਤੀ ਜਾਵੇ। ਅਕਾਲ ਤਖਤ ਸਾਹਿਬ ਨੇ 7 ਮੈਂਬਰੀ ਕਮੇਟੀ ਬਣਾਈ ਆ ਔਰ 7 ਮੈਂਬਰੀ ਕਮੇਟੀ ਨੇ ਹੁਣ ਮੈਂਬਰਸ਼ਿਪ ਦੀ ਮੁਹਿੰਮ ਸ਼ੁਰੂ ਕਰਨੀ ਆ, ਨਵੇਂ ਇਲੈਕਸ਼ਨ ਕਰਾਉਣੇ ਆ, ਨਵੀਂ ਲੀਡਰਸ਼ਿਪ ਚੁਣਨੀ ਆ। ਹੁਣ ਜਦੋਂ 7 ਮੈਂਬਰੀ ਉਹ ਕਮੇਟੀ ਇਹ ਹੁਣ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕਰੇਗੀ, ਪਹਿਲਾਂ ਥੋੜਾ ਜਿਹਾ ਇਹ ਵੀ ਦੱਸਦੇ ਹਾਂ ਕਿ ਇਹ ਅਕਾਲ ਤਖਤ ਸਾਹਿਬ ਨੇ ਤੱਕ ਇਹ 7 ਮੈਂਬਰੀ ਕਮੇਟੀ ਬਣਾਤੀ, ਪਰ ਇਸ ਨੂੰ ਹੁਣ ਇੱਕ ਤਰ੍ਹਾਂ ਦੀ ਲੀਗਲ ਸ਼ੇਪ ਦੇਣ ਦੇ ਵਾਸਤੇ ਜੋ Akali Dal ਦੀ ਟੌਪ ਬਾਡੀ ਆ, ਜਿਹੜੀ ਕਿ ਵਰਕਿੰਗ ਕਮੇਟੀ ਆ, ਜਿਹਨੂੰ ਇੱਕ ਅੰਤਰਿਮ ਕਮੇਟੀ ਵਾਂਗੂ ਇਹ ਵਰਕਿੰਗ ਕਮੇਟੀ ਦਾ ਨਾਮ ਲਿਆ ਜਾਂਦਾ, Akali Dal ਦੀ ਜਿਹੜੀ ਐਗਜ਼ੈਕਟਿਵ ਹੈ ਜਾਂ ਵਰਕਿੰਗ ਕਮੇਟੀ ਹੈ, ਉਹਨਾਂ ਨੂੰ ਇੱਕ ਮਤਾ ਪਾਸ ਕਰਨਾ ਪਏਗਾ। ਇਹੋ 7 ਮੈਂਬਰਾਂ ਨੂੰ ਇੱਕ ਅਪੁਆਇੰਟ ਕਰਦੇ ਹੋਏ ਕਿ 7 ਮੈਂਬਰ ਪਾਰਟੀ ਦੇ ਨਵੀਂ ਮੈਂਬਰਸ਼ਿਪ ਡਰਾਈਵ ਕਰਨਗੇ ਔਰ ਇਹ 7 ਮੈਂਬਰ ਪਾਰਟੀ ਦੇ ਨਵੇਂ ਇਲੈਕਸ਼ਨ ਕਰਾਉਣਗੇ। ਔਰ ਇਸ ਮਤੇ ਵਿੱਚ ਇਸ ਕਮੇਟੀ ਨੂੰ ਪੂਰੀ ਖੁਦਮੁਖਤਿਆਰੀ ਦਿੱਤੀ ਜਾਵੇ, ਕਿਸੇ ਜੋ ਪੁਰਾਣੇ ਆਫਿਸ ਬੇਅਰਰ ਨੇ ਉਹਨਾਂ ਚੋਂ ਕਿਸੇ ਦਾ ਇੰਟਰਫੇਰੈਂਸ ਨਾ ਹੋਵੇ ਤੇ ਇਹ ਮਤਾ ਪਾਸ ਕਰਕੇ ਇਹਨਾਂ ਨੂੰ ਪਾਵਰ ਇਹ ਦਿੱਤੀ ਜਾਣੀ ਚਾਹੀਦੀ ਆ। ਔਰ ਮੇਰੀ ਇਹ Akali Dal ਦੇ ਜੋ ਪ੍ਰੈਜ਼ੈਂਟ ਲੀਡਰਸ਼ਿਪ ਆ ਉਹਨਾਂ ਨੂੰ ਇਹ ਬੇਨਤੀ ਆ ਕਿ ਜਲਦੀ ਤੋਂ ਜਲਦੀ ਤੁਸੀਂ ਆਪਣੀ ਵਰਕਿੰਗ ਕਮੇਟੀ ਦੇ ਵਿੱਚ ਇਹ ਮਤਾ ਪਾਸ ਕਰਕੇ 7 ਮੈਂਬਰੀ ਕਮੇਟੀ ਨੂੰ ਅਪੁਆਇੰਟ ਕਰਕੇ ਔਰ ਇਹਨਾਂ ਨੂੰ ਕੰਮ ਸ਼ੁਰੂ ਕਰਾਇਆ ਜਾਏ ਤੇ ਇਹ ਕੰਮ ਮੈਂਬਰਸ਼ਿਪ ਦਾ ਤੇ ਨਵੀਂ ਮੈਂਬਰਸ਼ਿਪ ਤੇ ਨਵੀਂ ਲੀਡਰਸ਼ਿਪ, ਨਵੀਆਂ ਚੋਣਾਂ ਦਾ ਸ਼ੁਰੂ ਕਰਾਇਆ ਜਾਏ। ਮੈਂ ਹੁਣ ਅੱਜ ਇਹ ਫੈਸਲਾ ਲਿਆ ਕਿ ਜਦੋਂ ਇਹ ਕਮੇਟੀ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕਰੇਗੀ ਤਾਂ ਮੈਂ ਦਫ਼ਤਰ ਵਿੱਚ ਜਾ ਕੇ ਫਾਰਮ ਭਰ ਕੇ Akali Dal ਦਾ ਮੈਂਬਰ ਬਣੂੰਗਾ ਤੇ ਮੈਂ ਬਾਕੀ ਵੀ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਕਿ ਦਫ਼ਤਰ 'ਚ ਜਾ ਕੇ ਜਦੋਂ ਮੈਂਬਰਸ਼ਿਪ ਡਰਾਈਵ ਸ਼ੁਰੂ ਹੋ ਗਏ, ਫਾਰਮ ਭਰ ਕੇ ਆਪ ਮੈਂਬਰ ਬਣੋ, ਉਸ ਤੋਂ ਬਾਅਦ ਡੈਲੀਗੇਟ ਚੁਣੋ ਤੇ ਡੈਲੀਗੇਟ ਚੁਣਨ ਤੋਂ ਮਗਰੋਂ ਆਪਾਂ ਇਹ Akali Dal ਨੂੰ ਜੋ ਸਾਡੀ ਇੱਕ ਰੀਜਨਲ ਪਾਰਟੀ ਦੇ ਤੌਰ ਤੇ ਇਹਨੂੰ ਮਜ਼ਬੂਤ ਕਰੀਏ ਤੇ ਇੱਕ ਤਰ੍ਹਾਂ ਉਸੇ ਤਰ੍ਹਾਂ ਜਿਵੇਂ ਕਿ ਪਹਿਲਾਂ Akali Dal ਦੀ ਗਲੋਰੀ ਸੀ, ਇਹਨੂੰ ਵਾਪਸ ਉੱਥੇ ਲੈ ਕੇ ਆਈਏ ਤੇ ਮੁੱਢਲੇ ਸਿਧਾਂਤਾਂ ਦੇ ਉੱਪਰ ਹੀ Akali Dal ਨੂੰ ਚਲਾਇਆ ਜਾਵੇ। ਤੇ ਇਸੇ ਵਾਸਤੇ ਅੱਜ ਮੈਂ ਤੁਹਾਨੂੰ ਤਕਲੀਫ ਦਿੱਤੀ।